ਹਾਂਜੀ ਮੈਡਮ ਜੀ, ਅੱਜ ਦਾ ਜੋ ਫਲੈਗ ਮਾਰਚ ਕੱਢਿਆ ਜੀ।
ਅੱਜ ਜੇ ਅਠਾਰਾਂ ਤਾਰੀਖ ਨੂੰ ਅਸੀਂ ਇੱਕ ਫਲੈਗ ਮਾਰਚ ਹਲਕਾ ਚੱਬੇਵਾਲ ਦੇ ਵਿੱਚ ਕੱਢੀ ਹੈ। ਸਾਰਿਆਂ ਨੂੰ ਹੀ ਪਤਾ ਹੈ ਕਿ ਮਿਤੀ ਵੀਹ ਤਾਰੀਖ ਨੂੰ ਚੱਬੇਵਾਲ ਹਲਕੇ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਤੇ ਅੱਜ ਸ਼ਾਮੀ ਛੇ ਵਜੇ ਤੋਂ ਸਾਡਾ ਅਠਤਾਲੀ ਆਵਰਸ ਵਾਲਾ ਪ੍ਰੋਟੋਕਾਲ ਸ਼ੁਰੂ ਹੋ ਜਾਏਗਾ, ਜਿਸ ਦੇ ਹਿਸਾਬ ਨਾਲ ਸਾਰੀ ਹੀ ਪੋਲੀਟੀਕਲ ਪਾਰਟੀਆਂ ਦੇ ਉੱਤੇ ਤੇ ਕੈਂਡੀਡੇਟਸ ਦੇ ਉੱਤੇ ਇਸ ਤੋਂ ਬਾਅਦ ਕੈਂਪੇਨਿੰਗ ਕਰਨ ਤੇ ਰੋਕ ਲਗਾ ਦਿੱਤੀ ਗਈ ਹੈ। ਅਠਤਾਲੀ ਘੰਟੇ ਪਹਿਲਾਂ ਜਿੰਨੇ ਵੀ ਨੋਰਮਸ ਹੁੰਦੇ, ਕੋਈ ਵੀ ਬਾਹਰੋਂ ਕੋਈ ਵੀ ਸਟਾਰ ਕੈਂਪੇਨਰ ਜਾਂ ਫਿਰ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਕੈਂਪੇਨਿੰਗ ਲਈ ਆਇਆ, ਉਸ ਨੂੰ ਹਲਕਾ ਛੱਡਣ ਦੇ ਨਿਰਦੇਸ਼ ਅਸੀਂ ਜਾਰੀ ਕਰ ਦਿੱਤੇ ਹੈ। ਤੇ ਨਾਲ ਹੀ ਸਾਡੇ ਡਰਾਈ ਡੇ ਫੋਲੋ ਹੋਏਗਾ ਦੋ ਦਿਨਾਂ ਦੇ ਲਈ, ਅੱਜ ਸ਼ਾਮੀ ਛੇ ਵਜੇ ਤੋਂ ਲੈ ਕੇ ਵੀਹ ਤਾਰੀਖ ਨੂੰ ਸ਼ਾਮੀ ਛੇ ਵਜੇ ਤੱਕ। ਕਾਊਂਟਿੰਗ ਸਾਡੀ ਤੇਈ ਤਾਰੀਖ ਨੂੰ ਹੋਣਗੀਆਂ, ਜਿਸ ਦੇ ਲਈ ਰਾਇਤ ਬਾਹਰਾ ਇੰਸਟੀਚਿਊਟ ਦੇ ਵਿੱਚ ਅਸੀਂ pre poll and post poll E V M ਬਣਾਇਆ ਹੈ। ਸਾਡੇ ਹਲਕਾ ਚੱਬੇਵਾਲ ਦੇ ਵਿੱਚ ਦੋ ਸੌ ਪੰਜ ਬੂਥ ਪੈਂਦੇ ਨੇ। ਸਾਰੇ ਹੀ ਪੋਲਿੰਗ ਸਟੇਸ਼ਨਸ ਦੇ ਉੱਤੇ ਸਾਰੇ ਮੁਕੰਮਲ ਇੰਤਜ਼ਾਮ ਕਰ ਲਏ ਗਏ ਨੇ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਬਿਲਕੁਲ ਇੱਕ ਫੇਅਰ ਐਂਡ ਟਰਾਂਸਪੇਰੈਂਟ ਇਲੈਕਸ਼ਨਸ ਹੋਣ। Thank you.
ਜੀ, ਅੱਜ ਅਸੀਂ ਅਸੀਂ ਇੱਥੇ ਅਮ, ਹਲਕਾ ਚੱਬੇਵਾਲ ਵਿੱਚ, ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜਿਮਨੀ ਚੋਣਾਂ ਹੋ ਰਹੀਆਂ ਹੈਗੀਆਂ ਤੇ ਵੀਹ ਤਾਰੀਖ ਨੂੰ ਵੋਟਾਂ ਹੈਗੀਆਂ, ਤੇ ਮਾਨਯੋਗ ਡੀਸੀ ਸਾਹਿਬ ਹੁਸ਼ਿਆਰਪੁਰ ਦੇ ਨਾਲ ਤੇ ਐਸਪੀ ਹੈੱਡਕੁਆਟਰ, ਡੀਐਸਪੀ ਚੱਬੇਵਾਲ ਤੇ ਬਾਕੀ ਜਿਹੜੀ ਸੀਏਪੀਐਫ ਦੀ ਆਪਣੇ ਆਈਟੀਬੀਪੀ ਦੀ ਕੰਪਨੀ ਆਈ ਹੋਈ ਹੈਗੀ, ਬੀਐਸਐਫ ਦੀ ਕੰਪਨੀ ਹੈਗੀ, ਆਪਣੀ ਏਆਰਪੀ ਫੋਰਸ, ਬਾਕੀ ਪੁਲਿਸ ਸਟੇਸ਼ਨ ਦੀ ਫੋਰਸ ਔਰ ਜਿਹੜੀ ਜ਼ਿਲ੍ਹੇ ਦੀ ਫੋਰਸ ਦੇ ਨਾਲ ਫਲੈਗ ਮਾਰਚ ਕੱਢਿਆ ਹੈਗਾ ਤੇ ਅੱਗੇ ਵੀ ਜਿਹੜੇ ਵਲਨਰੇਬਲ ਪੁਆਇੰਟਸ ਹੈਗੇ, ਉੱਥੇ ਅਸੀਂ ਫਲੈਗ ਮਾਰਚ ਕੱਢਾਂਗੇ। ਤੇ ਇਹਦਾ ਮੇਨ ਪਰਪਸ ਹੈਗਾ ਕਿ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈਗਾ ਲੋਕਾਂ ਨੂੰ ਆ ਦਿਖਾਉਣ ਵਾਸਤੇ ਕਿ ਵੀ ਪੁਲਿਸ ਫੋਰਸ ਮੁਸਤੈਦੀ ਨਾਲ ਤੈਨਾਤ ਹੈਗੀ, ਪੀਸਫੁਲ ਤੇ ਫ੍ਰੀ ਅਤੇ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਤੈਨਾਤ ਹਾਂ ਅਤੇ ਅਸੀਂ ਮੁਸਤੈਦ ਹਾਂ ਤੇ ਅਸੀਂ ਵਚਨਬੱਧ ਹਾਂ ਕਿ ਪੀਸਫੁਲ ਤੇ ਫ੍ਰੀ ਫੇਅਰ ਇਲੈਕਸ਼ਨ ਹੋਣਗੇ। ਤੇ ਲੋਕਾਂ ਨੂੰ ਬੇਨਤੀ ਹੈਗੀ ਕਿ ਵੱਧ ਚੜ੍ਹ ਕਰ ਆਪਣੇ ਅਮ, ਅ, ਪਸੰਦੀਦਾ ਕੈਂਡੀਡੇਟ ਨੂੰ ਵੋਟਾਂ ਪਾਉਣ ਤੇ ਡੈਮੋਕ੍ਰੇਸੀ ਨੂੰ ਸਟਰੋਂਗ ਕਰਨ। ਤੇ ਅ, ਹੁਣ ਅਠਤਾਲੀ ਆਵਰ ਦਾ ਜਿਹੜਾ ਡਿਪਲੋਇਮੈਂਟ ਹੈਗਾ, ਉਹ ਅੱਜ ਛੇ ਵਜੇ ਤੋਂ ਸਟਾਰਟ ਹੋ ਜਾਏਗਾ ਤੇ ਉਹਦੇ ਹਿਸਾਬ ਨਾਲ ਕੋਈ ਵੀ ਹਲਕੇ 'ਚ ਬਾਹਰ ਦਾ ਬੰਦਾ ਆ ਕੇ ਕੈਂਪੇਨਿੰਗ 'ਚ ਪਾਰਟਿਸਿਪੇਟ ਨਹੀਂ ਕਰ ਸਕਦਾ ਹੈਗਾ, ਨਾ ਹੀ ਹਲਕੇ 'ਚ ਸਟੇ ਕਰ ਸਕਦਾ ਹੈਗਾ ਤੇ ਉਹਨੂੰ ਇੰਪਲੀਮੈਂਟ ਕੀਤਾ ਜਾਏਗਾ। ਸ਼ਾਮ ਨੂੰ ਹੋਟਲਸ ਦੀ, ਸਰਾਵਾਂ ਦੀ, ਜਿਹੜੇ ਗੈਸਟ ਹਾਊਸਸ ਹੈਗੇ, ਉਹਨਾਂ ਦੀ ਚੈਕਿੰਗ ਕੱਲ੍ਹ ਤੋਂ, ਅੱਜ ਤੋਂ ਸ਼ੁਰੂ ਕੀਤੀ ਜਾਏਗੀ ਤੇ ਉਹ ਜਾਰੀ ਰਹੇਗੀ। ਨਾਲ ਜਿਵੇਂ ਤੁਹਾਨੂੰ ਡੀਸੀ ਸਾਹਿਬ ਨੂੰ ਦੱਸਿਆ ਹੈਗਾ ਕਿ ਡਰਾਈ ਡੇ ਜਿਹੜਾ ਹੈਗਾ, ਅੱਜ ਸ਼ਾਮ ਛੇ ਵਜੇ ਤੋਂ ਬਾਅਦ ਅਗਲੇ ਦੋ ਦਿਨਾਂ ਵਾਸਤੇ ਹੋਵੇਗਾ ਤੇ ਉਹਨੂੰ ਵੀ ਇੰਪਲੀਮੈਂਟ ਕੀਤਾ ਜਾਵੇਗਾ। ਜਿੱਥੇ ਵੀ ਕੋਈ ਇਸ ਤਰੀਕੇ ਦੀ ਵਾਇਲੇਸ਼ਨ ਨੋਟਿਸ ਕੀਤੀ ਜਾਂਦੀ ਹੈ ਕਿ ਉਹ ਸਾਨੂੰ ਰਿਪੋਰਟ ਕਰਨ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਤੇ ਅ, ਅਸੀਂ ਫ੍ਰੀ, ਫੇਅਰ, ਪੀਸਫੁਲ ਇਲੈਕਸ਼ਨ ਕਰਾਉਣ ਵਾਸਤੇ ਕਮਿਟਡ ਹਾਂ। ਸਾਡੇ ਅ, ਲਗਭਗ ਪੰਦਰਾਂ ਸੌ ਮੁਲਾਜ਼ਮ ਇਸ ਪੂਰੇ ਅ, ਚੋਣ ਪ੍ਰਕਿਰਿਆ 'ਚ ਜਿਹੜੇ ਹੈਗੇ, ਉਹ ਪੂਰੇ ਜ਼ਿਲ੍ਹੇ 'ਚ ਤੈਨਾਤ ਰਹਿਣਗੇ।